ਅੱਜ ਮੈਂ ਤੁਹਾਨੂੰ ਆਪਣੀ ਲਾਈਫ ਦਾ ਇੱਕ ਇਹੋ ਜਿਹਾ ਇਨਸੀਡੈਂਟ ਦੱਸਣ ਵਾਲੀ ਹਾਂ ਜਿਸ ਨੂੰ ਸੁਣ ਕੇ ਕਿ ਤੁਸੀਂ ਕਦੇ ਵੀ ਆਪਣੇ ਆਪ ਨੂੰ ਕੋਸੋਗੇ ਨਹੀਂ ਕਿ ਰੱਬਾ ਤੂੰ ਸਾਨੂੰ ਵੱਡੀਆਂ ਕਾਰਾਂ ਨਹੀਂ ਦਿੱਤੀਆਂ, ਵੱਡੇ ਘਰ ਨਹੀਂ ਦਿੱਤੇ, ਜਾਂ ਜੋ ਵੀ ਮੇਰੇ ਕੋਲ ਹੈ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਚਾਹੀਦਾ ਹੈ। ਮੇਰੇ ਗੁਆਂਢੀਆਂ ਦੀ ਕਿਸਮਤ ਇੰਨੀ ਚੰਗੀ ਹੈ ਕਿ ਉਹਨਾਂ ਕੋਲ ਸਭ ਕੁਝ ਹੈ, ਹਰ ਇੱਕ ਕੰਫਰਟ ਹੈ, ਬਟ ਮੇਰੇ ਕੋਲ ਕੁਝ ਨਹੀਂ ਹੈ। ਇਹ ਸਭ ਗੱਲਾਂ ਤੁਸੀਂ ਸੋਚਣੀਆਂ ਅੱਜ ਤੋਂ ਹੀ ਬੰਦ ਕਰ ਦੇਵੋਗੇ। ਤੁਸੀਂ ਇਸ ਵੇਲੇ ਜਿੰਨੇ ਵਿੱਚ ਵੀ ਰਹਿ ਰਹੇ ਹੋ, ਤੁਸੀਂ ਉਸ ਨੂੰ ਹੀ ਸਭ ਤੋਂ ਵੱਡਾ ਸਕੂਨ ਸਮਝੋਗੇ, ਕਿਉਂਕਿ ਸਾਡਾ ਨੇਚਰ ਹੈ ਕਿ ਸਾਨੂੰ ਆਪਣੇ ਦੁੱਖ ਅਤੇ ਦੂਜਿਆਂ ਦੇ ਸੁੱਖ ਬਹੁਤ ਹੀ ਵੱਡੇ ਲੱਗਦੇ ਨੇ। ਜਦ ਵੀ ਸਾਡੇ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਜਾਂ ਤਾਂ ਅਸੀਂ ਆਪਣੇ ਆਪ ਨੂੰ ਖੁਦ ਹੀ ਸਮਝ ਲੈਂਦੇ ਹਾਂ, ਜਾਂ ਅਸੀਂ ਰੱਬ ਤੇ ਸੁੱਟ ਦਿੰਦੇ ਹਾਂ, ਜਾਂ ਫਿਰ ਕਿਸੇ ਤੀਜੇ ਬੰਦੇ ਤੇ ਸੁੱਟ ਦਿੰਦੇ ਹਾਂ। ਹਰ ਵੇਲੇ ਆਪਣਾ ਚਿਹਰਾ ਲਮਕਾ ਰੱਖਣਾ, ਖਿਜੂ ਖਿਜੂ ਕਰਨਾ, ਦੂਜਿਆਂ ਵਿੱਚ ਨੁਕਸ ਕੱਢਣਾ, ਇਹ ਸਭ ਸਾਡੀ ਫਿਤਰਤ ਬਣ ਚੁੱਕਿਆ ਹੈ। ਪਰ ਚਾਹੀਦਾ ਤਾਂ ਸਾਨੂੰ ਇਹੀ ਹੈ ਨਾ ਕਿ ਜੋ ਸਾਨੂੰ ਉਸ ਪਰਮਾਤਮਾ ਨੇ ਦਿੱਤਾ ਹੈ, ਸਾਨੂੰ ਉਹਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਨਾਲ ਅਜਿਹਾ ਇੱਕ ਦਿਨ ਕੀ ਹੋਇਆ। ਮੈਂ ਆਪਣੇ ਛੋਟੇ ਭਰਾ ਦੇ ਨਾਲ ਉਸਦੇ ਸਕੂਲ ਗਈ ਸੀ। ਉਸਦੇ ਸਕੂਲ ਵਿੱਚ ਕੁਝ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤੇ ਉੱਥੇ ਮਜ਼ਦੂਰ ਲੱਗੇ ਹੋਏ ਸਨ। ਜਦ ਮੈਂ ਉਸ ਨੂੰ ਉਸਦੇ ਸਕੂਲ ਛੱਡਿਆ ਤਾਂ ਮੇਰਾ ਧਿਆਨ ਇੱਕ ਮਜ਼ਦੂਰ ਤੇ ਪਿਆ, ਜਿਸ ਨੇ ਕਿ ਆਪਣੇ ਸਿਰ ਉੱਪਰ ਬਜਰੀ ਦੀ ਇੱਕ ਟੋਕਰੀ ਰੱਖੀ ਹੋਈ ਸੀ ਤੇ ਉਹ ਜਦ ਤੁਰਿਆ ਆਉਂਦਾ ਸੀ ਤੇ ਉਸ ਦੀਆਂ ਦੋਨੇ ਲੱਤਾਂ ਗੋਡਿਆਂ ਤੋਂ ਜਿਵੇਂ ਬਾਹਰ ਨੂੰ ਹੀ ਝੁਕੀਆਂ ਹੋਣ ਅਤੇ ਉਸਨੇ ਆਪਣੇ ਹੱਥ ਦੇ ਉੱਤੇ ਇੱਕ ਮੈਲੀ ਜਿਹੀ ਪੱਟੀ ਵੀ ਬੰਨੀ ਹੋਈ ਸੀ। ਉਹ ਬਜਰੀ ਭਰ ਭਰ ਕੇ ਬਾਹਰ ਤੋਂ ਅੰਦਰ ਲੈ ਕੇ ਜਾ ਰਿਹਾ ਸੀ। ਉਸ ਦੀ ਇਹ ਹਾਲਤ ਦੇਖ ਕੇ ਮੈਨੂੰ ਥੋੜਾ ਤਰਸ ਜਿਹਾ ਆ ਗਿਆ ਕਿ ਇਸ ਦੀ ਕੀ ਮਜਬੂਰੀ ਹੋਵੇਗੀ ਕਿ ਇਹ ਇਹੋ ਜਿਹੇ ਹਾਲਾਤ ਦੇ ਵਿੱਚ ਵੀ ਮਜ਼ਦੂਰੀ ਕਰ ਰਿਹਾ। ਮੇਰਾ ਮਨ ਕੀਤਾ ਉਸ ਦੇ ਕੋਲ ਜਾ ਕੇ ਕੁਝ ਟਾਈਮ ਗੱਲਾਂ ਕਰਨ ਦਾ, ਤੇ ਮੈਂ ਉਸ ਕੋਲ ਗਈ ਤੇ ਉਸ ਨੂੰ ਪੁੱਛਿਆ ਕਿ ਤੁਹਾਨੂੰ ਹੋਇਆ ਕੀ ਹੈ, ਤੁਸੀਂ ਹੱਥ ਉੱਪਰ ਪੱਟੀ ਕਿਉਂ ਬੰਨੀ ਹੋਈ ਹੈ? ਤਾਂ ਉਸ ਨੇ ਦੱਸਿਆ ਕਿ ਥੋੜੇ ਦਿਨ ਪਹਿਲਾਂ ਮੈਂ ਆਪਣੇ ਪਸ਼ੂਆਂ ਲਈ ਚਾਰਾ ਕੁਤਰ ਰਿਹਾ ਸੀ ਤੇ ਟੋਕੇ ਦੇ ਵਿੱਚ ਮੇਰਾ ਹੱਥ ਆਉਣ ਕਾਰਨ ਮੇਰਾ ਗੁੱਟ ਥੋੜਾ ਵੱਢਿਆ ਗਿਆ, ਜਿਸ ਦੇ ਉੱਤੇ ਕਿ ਮੈਂ ਡਾਕਟਰੀ ਇਲਾਜ ਵੀ ਕਰਵਾਇਆ ਪਰ ਉਹ ਸੈੱਟ ਨਹੀਂ ਬੈਠਿਆ, ਤਾਂ ਇਸ ਲਈ ਉਹ ਹੱਲੇ ਵੀ ਬਹੁਤ ਦਰਦ ਕਰਦਾ ਹੈ ਤੇ ਮੈਨੂੰ ਪੱਟੀ ਕਰਵਾਉਣੀ ਪੈਂਦੀ ਹੈ। ਉਹ ਉਮਰ ਦਾ ਵੀ ਕਾਫੀ ਬਜ਼ੁਰਗ ਸੀ, ਪਰ ਫਿਰ ਵੀ ਉਹ ਮਿਹਨਤ ਕਰ ਰਿਹਾ ਸੀ। ਜਦ ਮੈਂ ਉਸ ਬਜ਼ੁਰਗ ਮਜ਼ਦੂਰ ਨੂੰ ਪੁੱਛਿਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਫਿਰ ਖੁਸ਼ ਹੋ, ਪਰਮਾਤਮਾ ਨੇ ਤੁਹਾਨੂੰ ਜਿੱਥੇ ਰੱਖਿਆ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤਾਂ ਉਸ ਬੰਦੇ ਨੇ ਮੈਨੂੰ ਦੱਸਿਆ ਕਿ ਉਹ ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਹੈ ਅਤੇ ਹਰ ਵੇਲੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਉਸ ਬੰਦੇ ਨੂੰ ਪਰਮਾਤਮਾ ਦੇ ਨਾਲ ਇੱਕ ਪਰਸੈਂਟ ਦਾ ਵੀ ਗਿਲਾ ਸ਼ਿਕਵਾ ਨਹੀਂ ਸੀ। ਮੈਨੂੰ ਉਸ ਦੀਆਂ ਇਹ ਗੱਲਾਂ ਸੁਣ ਕੇ ਕਾਫੀ ਹੈਰਾਨਗੀ ਵੀ ਹੋਈ। ਫਿਰ ਮੈਂ ਇਹ ਸੋਚਣ ਲੱਗੀ ਕਿ ਇਸ ਬਜ਼ੁਰਗ ਮਜ਼ਦੂਰ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋਣ ਕਰਕੇ ਫਿਰ ਵੀ ਉਹ ਇੰਨੀ ਦਿਨ ਭਰ ਮਜ਼ਦੂਰੀ ਕਰ ਰਿਹਾ ਹੈ। ਉਸ ਨੂੰ ਦਿਹਾੜੀ ਵੀ ਮਸਾਂ ਕੋਈ ਤਿੰਨ ਸੌ ਕੁ ਰੁਪਈਆ ਹੀ ਮਿਲਦੀ ਹੋਵੇਗੀ ਤੇ ਉਸ ਨਾਲ ਹੀ ਉਹ ਆਪਣੇ ਘਰ ਦੇ ਵਿੱਚ ਕੋਈ ਗੁਜ਼ਾਰੇ ਵਿੱਚ ਹਿੱਸਾ ਪਾਉਂਦਾ ਹੋਵੇਗਾ। ਫਿਰ ਵੀ ਉਸ ਦੇ ਚਿਹਰੇ ਤੇ ਜੋ ਖੁਸ਼ੀ ਚਮਕ ਰਹੀ ਸੀ ਉਹ ਵੱਡੇ ਵੱਡੇ ਕਰੋੜਪਤੀਆਂ ਦੇ ਚਿਹਰੇ ਤੇ ਵੀ ਨਹੀਂ ਆ ਸਕਦੀ। ਮੈਂ ਉੱਥੇ ਖੜੀ ਇਹ ਸੋਚਣ ਲੱਗੀ ਕਿ ਜਿਨ੍ਹਾਂ ਲੋਕਾਂ ਨੂੰ ਉਸ ਪਰਮਾਤਮਾ ਨੇ ਵਧੀਆ ਹੱਥ ਪੈਰ ਦਿੱਤੇ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਦੋ ਪੈਰ ਕੰਮ ਕਰਕੇ ਵੀ ਖੁਸ਼ ਨਹੀਂ।
ਅਤੇ ਆਪਣੀ ਜ਼ਿੰਦਗੀ ਦੇ ਵਿੱਚ ਉਮੀਦਾਂ ਇੰਨੀਆਂ ਵੱਡੀਆਂ ਵੱਡੀਆਂ ਲਗਾ ਲੈਂਦੇ ਨੇ ਕਿ ਸਾਨੂੰ ਕੋਠੀਆਂ ਕਾਰਾਂ ਚਾਹੀਦੀਆਂ ਨੇ, ਤੇ ਉਹ ਖੁਸ਼ ਕਦੇ ਵੀ ਨਹੀਂ ਹੋ ਸਕਦੇ, ਚਾਹੇ ਉਹਨਾਂ ਨੂੰ ਪਰਮਾਤਮਾ ਕਿੰਨਾ ਵੀ ਕੁਝ ਦੇ ਦੇਵੇ। ਪਰ ਉੱਥੇ ਹੀ ਇਹ ਛੋਟੇ-ਛੋਟੇ ਮਜ਼ਦੂਰ ਜੋ ਦੋ ਟਾਈਮ ਦੀ ਰੋਟੀ ਹੀ ਮਸਾਂ ਖਾਂਦੇ ਨੇ, ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਤੇ ਕਿੰਨੇ ਖੁਸ਼ ਨੇ। ਜੇ ਅਸੀਂ ਆਪਣੀਆਂ ਸੁੱਖ ਸਹੂਲਤਾਂ ਬਾਰੇ ਸੋਚਦੇ ਹਾਂ ਨਾ, ਤੇ ਜ਼ਰਾ ਆਪਣੇ ਤੋਂ ਨੀਚੇ ਇਹਨਾਂ ਲੋਕਾਂ ਨੂੰ ਦੇਖੋ ਤਾਂ ਤੁਹਾਨੂੰ ਆਪਣੀ ਰੁੱਖੀ ਮਿੱਸੀ ਰੋਟੀ ਵੀ ਅੰਮ੍ਰਿਤ ਲੱਗਣ ਲੱਗ ਜਾਏਗੀ। ਮੈਂ ਆਪਣੇ ਮਨ ਹੀ ਮਨ ਸੋਚਣ ਲੱਗੀ ਕਿ ਜੋ ਹਾਲਾਤ ਅੱਜ ਕੱਲ੍ਹ ਦੁਨੀਆ ਤੇ ਲੋਕਾਂ ਦੇ ਚੱਲ ਰਹੇ ਨੇ, ਉਹ ਸ਼ਾਇਦ ਇਹਨਾਂ ਹੀ ਚੰਦ ਭਲੇ ਲੋਕਾਂ ਦੇ ਕਾਰਨ ਦੁਨੀਆ ਅੱਜ ਵੀ ਟਿਕੀ ਹੋਈ ਹੈ, ਨਹੀਂ ਤਾਂ ਜਿੰਨੇ ਲੋਕਾਂ ਦੀ ਸੋਚ ਅਤੇ ਉਹਨਾਂ ਦੀ ਨੀਅਤ ਬੇਕਰਕ ਹੋ ਗਈ ਹੈ, ਦੁਨੀਆ ਕਦੇ ਦੀ ਖਤਮ ਹੋ ਜਾਂਦੀ। ਇਹਨਾਂ ਛੋਟੇ ਗਰੀਬ ਲੋਕਾਂ ਦੇ ਅੰਦਰ ਕਿੰਨਾ ਜ਼ਿਆਦਾ ਸਿਦਕ ਹੈ, ਜੋ ਸਮੇਂ ਦੀ ਵੀ ਕਦਰ ਕਰਦੇ ਨੇ ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਦੇ ਨੇ ਤੇ ਨੰਗੇ ਧੜ ਹੀ ਆਪਣੀ ਹਰ ਇੱਕ ਮੁਸ਼ਕਿਲ ਨਾਲ ਲੜ ਵੀ ਜਾਂਦੇ ਨੇ। ਕਦੇ ਵੀ ਆਪਣੀ ਜ਼ਿੰਦਗੀ ਵਿੱਚ ਰੱਬ ਨੂੰ ਪਰਖਣਾ ਹੋਵੇ ਤਾਂ ਆਪਣੇ ਤੋਂ ਨੀਵੇਂ ਲੋਕਾਂ ਵੱਲ ਇੱਕ ਵਾਰ ਜ਼ਰੂਰ ਝਾਤੀ ਮਾਰ ਕੇ ਦੇਖਣਾ, ਤਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਸਮਝ ਆ ਜਾਵੇਗੀ। ਜੇ ਅੱਜ ਦੀਆਂ ਮੇਰੀਆਂ ਗੱਲਾਂ ਤੁਹਾਨੂੰ ਸਮਝ ਆ ਗਈਆਂ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।